ਹਾਂਜੀ, ਕਦੋਂ ਵਿਦੇਸ਼ ਗਏ ਸੀਗੇ ਤੁਸੀਂ? ਕੀ ਕੁਝ ਵਾਪਰਿਆ ਤੁਹਾਡੇ ਨਾਲ?
ਅਸੀਂ 23 'ਚ ਗਏ ਸੀ ਵਿਦੇਸ਼। ਸਾਡੇ ਨਾਲ ਬਹੁਤ ਘਟਨਾ ਬੁਰੀ ਵਾਪਰੀ ਸੀ।
ਕਿੱਦਾਂ ਗਏ ਸੀ ਇੱਥੋਂ?
ਇੱਥੋਂ ਗਏ ਸੀ ਕੰਮ ਦੇ ਮਸਲੇ 'ਚ ਵੀ ਕੰਮ ਉੱਥੇ ਵਧੀਆ ਆ, ਕਹਿੰਦੇ ਕੰਮ ਵਧੀਆ ਆ, 30,000 ਰੁਪਈਆ ਸੈਲਰੀ ਮਿਲੇਗੀ ਤੁਹਾਨੂੰ।
ਕੀ ਸੋਚ ਕੇ ਗਏ ਸੀ? ਕਿਹਨੇ ਕਿਹਾ ਇਹ ਗੱਲ?
ਏਜੰਟ ਨੇ।
ਕਿੱਥੋਂ ਦਾ ਸੀਗਾ ਏਜੰਟ?
ਉਹ ਜਲੰਧਰ ਦਾ ਹੀ ਸੀ।
ਅੱਛਾ ਜੀ।
ਹਾਂਜੀ।
ਤੁਹਾਡਾ ਇਹ ਕੋਈ ਜਾਣਕਾਰ ਸੀਗੇ ਜਾਂ ਕਿਸੇ ਨੇ ਮਿਲਵਾਇਆ ਸੀ ਤੁਹਾਨੂੰ?
ਨਹੀਂ, ਮਿਲਵਾਇਆ ਹੀ ਸੀ, ਜਾਣਕਾਰ ਨਹੀਂ ਸੀ।
ਅੱਛਾ, ਤੁਹਾਡੇ ਕੋਈ ਰਿਸ਼ਤੇਦਾਰੀ 'ਚ ਮਿਲਵਾਇਆ ਸੀ?
ਹਾਂਜੀ, ਪਿੰਡ ਦੇ ਹੀ ਸੀ, ਉਹਨੇ ਮਿਲਵਾਇਆ ਸੀ।
ਠੀਕ ਹੈ।
ਹਾਂਜੀ।
ਕੀ ਕਿਹਾ ਗਿਆ ਸੀ ਤੁਹਾਨੂੰ?
ਕਹਿੰਦੇ ਸੀ ਉੱਥੇ ਕੰਮ ਬਹੁਤ ਵਧੀਆ ਆ, ਤੁਹਾਨੂੰ 30,000 ਰੁਪਈਆ ਸੈਲਰੀ ਮਿਲੇਗੀ, ਛੋਟੀ ਫੈਮਿਲੀ 'ਚ ਕੰਮ ਮਿਲੂਗਾ ਅਤੇ ਤੁਸੀਂ ਵਧੀਆ ਬਣ ਜਾਓਗੇ, ਵਧੀਆ ਤੁਹਾਡੀ ਬੱਚਿਆਂ ਦੀ ਪੜ੍ਹਾਈ ਲਿਖਾਈ ਵਧੀਆ ਹੋ ਜੂਗੀ, ਵੀ ਪੈਸਾ ਘਰੇ ਭੇਜੋਗੇ।
ਹੂੰ। ਹੂੰ। ਹੂੰ।
ਅਤੇ ਉੱਥੇ ਕੰਮ ਨਹੀਂ ਵਧੀਆ ਹੈਗਾ, ਬਹੁਤ ਕੁੱਟਦੇ ਮਾਰਦੇ ਆ, ਬਹੁਤ ਗਲਤ ਹਰਕਤ ਕਰਦੇ ਆ। ਅਤੇ ਉੱਥੇ ਬਹੁਤ ਕੁੜੀਆਂ ਹੋਰ ਵੀ ਫਸੀਆਂ ਮੇਰੇ ਨਾਲ ਦੀਆਂ ਅਤੇ ਮੇਰੇ ਅੱਖਾਂ ਦੇ ਸਾਹਮਣੇ ਬਹੁਤ ਕੁੜੀਆਂ ਗਈਆਂ ਆ ਜੇਲ੍ਹ ਵਿੱਚ ਵੀ।
ਹੂੰ।
ਉੱਦਾਂ ਵੀ ਮੈਂ 10 ਮਹੀਨੇ ਹੋ ਗਏ, 11 ਉੱਥੇ ਬੈਠੀ ਨੂੰ ਸੈਂਟਰ ਵਿੱਚ, ਅੰਬੈਸੀ 'ਚ।
ਹੂੰ।
ਅਤੇ ਮੇਰਾ ਹੁਣ ਕੇਸ ਸਲੋ ਵੀ ਹੋਇਆ ਸੈੱਟ।
ਹੂੰ।
ਅਤੇ 2 ਲੱਖ ਰੁਪਈਆ ਮੰਗਦੇ ਸੀ ਮੇਰੇ ਕੋਲੋਂ ਅਤੇ ਮੈਂ ਨਹੀਂ ਦੇ ਸਕਦੀ, ਗਰੀਬ ਘਰ ਦੀ ਕੁੜੀ ਹਾਂ।
ਜਦੋਂ ਜਦੋਂ ਇੱਥੋਂ ਗਏ ਸੀਗੇ, ਇੱਥੋਂ ਸਾਰੀ ਉਹ ਜਾਣਕਾਰੀ ਦਿਓ, ਜਦੋਂ ਇੱਥੋਂ ਗਏ ਸੀਗੇ ਕਿੱਦਾਂ ਉਹ ਰਿਹਾ, ਕਿਵੇਂ ਤੁਹਾਡਾ ਹੋਇਆ ਉੱਥੇ ਜਾਣਾ, ਕਿੰਨਾ ਟਾਈਮ ਉੱਥੇ ਰਹੇ, ਕੀ ਕੁਝ ਹੋਇਆ ਤੁਹਾਡੇ ਨਾਲ?
ਇੱਥੋਂ ਗਏ ਸੀ ਅਤੇ ਪਹਿਲਾਂ ਆਪਸ ਵਿੱਚ ਰਹੇ ਸੀ, ਉਹਨਾਂ ਆਪਸ ਵਿੱਚ ਛੱਡ ਦਿੱਤਾ, ਫਿਰ ਉੱਥੋਂ ਘਰ ਦੇ ਕਿਸੇ ਘਰ ਵਿੱਚ ਭੇਜ ਦਿੱਤਾ।
ਹੂੰ। ਹੂੰ।
ਉਹਨਾਂ ਫਿਰ ਮੈਨੂੰ ਕੁੱਟਦੇ ਮਾਰਦੇ ਬਹੁਤ ਸੀ, ਕੰਮ ਬਹੁਤ ਲੈਂਦੇ ਸੀ ਅਤੇ ਗਲਤ ਹਰਕਤ ਕਰਦੇ ਸੀ, ਬਹੁਤ ਟੱਚ ਕਰਦੇ ਸੀ। ਅਤੇ ਉੱਥੇ ਫਿਰ ਉਹਨਾਂ 3 ਕੁ ਮਹੀਨੇ ਉੱਥੇ ਕੰਮ ਕਰਾਇਆ ਮੇਰੇ ਕੋਲ, ਫਿਰ ਮੈਨੂੰ ਆਪਸ 'ਚੋਂ ਛੱਡ ਗਏ ਸੀ ਬਾਅਦ 'ਚ ਦੁਬਾਰਾ।
ਹੂੰ।
ਬਾਅਦ 'ਚ ਆਪਸ 'ਚ ਛੱਡ ਗਏ ਸੀ ਅਤੇ ਉੱਥੇ ਵੀ ਫਿਰ ਉਹਨਾਂ ਮੈਨੂੰ ਆਪਸ ਵਾਲੇ ਬਹੁਤ ਕੁੱਟਦੇ ਮਾਰਦੇ ਸੀ ਅਤੇ ਉਹ ਕਹਿੰਦੇ ਸੀ ਵੀ ਤੂੰ ਕੰਮ ਤੋਂ ਕਿਉਂ ਆਈ ਆਂ? ਅਤੇ ਮੈਂ ਕਿਹਾ ਮੈਨੂੰ ਇੱਦਾਂ ਇੱਦਾਂ ਕਰਦੇ ਸੀ ਅਤੇ ਮੈਂ ਆ ਗਈ ਕੰਮ ਤੋਂ।
ਹੂੰ।
ਅਤੇ ਉੱਥੋਂ ਆ ਗਈ ਕੰਮ ਤੋਂ, 7-8 ਮਹੀਨੇ ਮੈਂ ਆਪਸ 'ਚ ਬੈਠੀ ਰਹੀ। ਫਿਰ ਮੈਨੂੰ ਕਿਸੇ ਘਰ ਵਿੱਚ ਫਿਰ ਭੇਜ ਦਿੱਤਾ, ਫਿਰ ਵੇਚ ਦਿੱਤਾ ਮੈਨੂੰ ਕਿਸੇ ਹੋਰ ਫੈਮਿਲੀ 'ਚ।
ਵੇਚਿਆ ਜਾਂਦਾ ਸੀ?
ਹਾਂਜੀ, ਵੇਚਿਆ ਜਾਂਦਾ ਸੀ।
ਤੁਹਾਨੂੰ ਪੈਸੇ ਨਹੀਂ ਸੀ ਦਿੱਤੇ ਜਾਂਦੇ?
ਨਹੀਂ, ਪੈਸੇ ਨਹੀਂ ਦਿੱਤੇ ਜਾਂਦੇ।
ਕੰਮ ਦੇ ਰੋਟੀ ਟਾਈਮ ਨਾਲ ਦਿੱਤੀ ਜਾਂਦੀ ਸੀ ਜਾਂ ਕਿੱਦਾਂ?
ਹਾਂਜੀ, ਨਹੀਂ ਦਿੱਤੇ ਜਾਂਦੇ ਸੀ। ਨਹੀਂ, ਰੋਟੀ ਵੀ ਨਹੀਂ ਟਾਈਮ ਨਾਲ ਦਿੱਤੀ ਜਾਂਦੀ ਸੀ।
ਮਾਰਿਆ ਕੁੱਟਿਆ ਜਾਂਦਾ ਸੀ ਤੁਹਾਨੂੰ?
ਹਾਂਜੀ, ਮਾਰਿਆ ਕੁੱਟਿਆ ਜਾਂਦਾ ਸੀ।
ਠੀਕ ਅੱਗੇ।
ਅਤੇ ਉੱਥੋਂ ਫਿਰ ਉਹਨਾਂ ਭੇਜ ਦਿੱਤਾ ਉਹ ਕਿਸੇ ਘਰ ਵਿੱਚ, ਉੱਥੇ ਵੀ ਬਹੁਤ ਕੁੱਟਦੇ ਮਾਰਦੇ ਸੀ। ਬਿਨਾਂ ਮਤਲਬ ਤੋਂ ਕੁੱਟਣ ਮਾਰਨ ਲੱਗ ਜਾਂਦੇ ਸੀ, ਖਾਣਾ ਵੀ ਨਹੀਂ ਦਿੰਦੇ ਸੀ। ਅਤੇ ਬਹੁਤ ਉੱਥੇ ਸਲੂਕ ਗਲਤ ਕਰਦੇ ਆ।
ਕਿਹਦੇ ਜੀ।
ਬਾਬਾ ਜੀ ਨੇ ਦੱਸਿਆ ਸੀ। ਹਾਂਜੀ।
ਕਿੱਥੇ ਅੰਬੈਸੀ ਤੱਕ ਭੱਜੇ?
ਅੰਬੈਸੀ ਤੱਕ ਭੱਜ ਕੇ ਚਲੇ ਜਾਓ ਅਤੇ ਤੁਹਾਨੂੰ ਉੱਥੇ ਹੈਲਪ ਮਿਲ ਜੂਗੀ ਅਤੇ ਉੱਧਰ ਘਰੇ ਜਾਣ ਦਾ ਰਾਹ ਮਿਲ ਜੂਗਾ।
ਜੀ।
ਹਾਂਜੀ, ਫਿਰ ਉੱਥੋਂ ਭੱਜ ਕੇ ਆ ਗਏ ਅਤੇ ਫਿਰ ਅੰਬੈਸੀ 'ਚ।
ਫਿਰ ਬਾਬਾ ਜੀ ਦੇ ਨਾਲ ਲਗਾਤਾਰ ਫਿਰ ਗੱਲ ਹੁੰਦੀ ਰਹੀ?
ਹਾਂਜੀ, ਲਗਾਤਾਰ ਗੱਲ ਹੁੰਦੀ ਰਹੀ, ਹੌਸਲਾ ਦਿੰਦੇ ਰਹੇ ਬਾਬਾ ਜੀ ਤੁਸੀਂ ਆ ਜਾਓਗੇ।
ਅੱਜ ਬਾਬਾ ਜੀ ਦੇ ਯਤਨਾਂ ਸਦਕਾ ਘਰ ਪਹੁੰਚ ਗਏ ਹੋ ਦੁਬਾਰਾ, ਕੁਛ ਕਹਿਣਾ ਚਾਹੁੰਦੇ?
ਹਾਂਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਬਹੁਤ ਬਹੁਤ ਇਹਨਾਂ ਦੀ ਪਹੁੰਚ ਸੀ ਜਿਹੜੇ ਮੈਨੂੰ ਇੱਥੇ ਤੱਕ ਘਰ ਤੱਕ ਪਹੁੰਚਾ ਦਿੱਤਾ ਬੱਚਿਆਂ ਵਿੱਚ। ਮੈਨੂੰ ਤਾਂ ਉਮੀਦ ਨਹੀਂ ਸੀ ਵੀ ਮੈਂ ਆਪਦੇ ਬੱਚਿਆਂ ਵਿੱਚ ਆ ਜਾਊਂਗੀ ਵਾਪਸ। ਮੈਂ ਤਾਂ ਸੋਚਿਆ ਵੀ ਨਹੀਂ ਸੀ ਵੀ ਇੱਥੇ ਆ ਜਾਵਾਂਗੀ, ਮੈਂ ਕਿਹਾ ਮੈਂ ਇੱਥੇ ਹੀ ਮਰ ਜਾਵਾਂਗੀ, ਜਿੱਦਾਂ ਉੱਥੇ ਹਾਲਾਤ ਹੁੰਦੇ ਸੀ ਮੇਰੇ ਨਾਲ।
ਬਹੁਤ ਸਾਰੀਆਂ ਲੜਕੀਆਂ ਅਜੇ ਵੀ ਫਸੀਆਂ ਹੋਈਆਂ ਜਾਂ ਵਿਦੇਸ਼ ਜਾਣ ਦਾ ਜਿਹੜਾ ਸੁਪਨਾ ਉਹ ਬੁਣ ਰਹੀਆਂ ਕਿ ਵਿਦੇਸ਼ ਜਾਣਾ ਵਾ।
ਕੋਈ ਵੀ ਨਹੀਂ ਲੜਕੀ ਜਾਵੇ ਵਿਦੇਸ਼, ਮੈਂ ਤਾਂ ਇਹੀ ਕਹਿ ਰਹੀ ਹਾਂ, ਹੱਥ ਜੋੜ ਕੇ ਬੇਨਤੀ ਹੈ, ਗਰੀਬ ਕੁੜੀਆਂ ਹੋਰ ਵੀ ਕੁੜੀਆਂ ਜਾਂਦੀਆਂ ਵਿਦੇਸ਼, ਕੋਈ ਵੀ ਨਾ ਜਾਵੇ। ਇੱਥੇ ਅੱਧੀ ਖਾ ਲਓ, ਥੋੜ੍ਹੀ ਖਾ ਲਓ, ਇੱਥੇ ਖਾ ਲਓ ਬਸ। ਬਹੁਤ ਬੁਰਾ ਸਲੂਕ ਹੁੰਦਾ ਹੈ ਉੱਥੇ, ਮੈਂ ਆਪਦੀ ਅੱਖੀਂ ਦੇਖ ਕੇ ਆਈ ਹਾਂ, ਬਹੁਤ ਬੁਰਾ ਸਲੂਕ ਆ ਉੱਥੇ।
ਇਹ ਕਹਿਣਾ ਚਾਹੁੰਦੇ?
ਜਿਨ੍ਹਾਂ ਦੇ ਨਾਲ ਵੀ ਉੱਥੇ ਅਣਮਨੁੱਖੀ ਵਤੀਰਾ ਹੁੰਦਾ ਤੇ ਉਹਦੇ ਨਾਲ ਜਦੋਂ ਉੱਥੇ ਫਸ ਜਾਂਦੀਆਂ ਲੜਕੀਆਂ, ਫਿਰ ਉਹ ਜਿਸ ਤਰ੍ਹਾਂ ਸੰਪਰਕ ਕਰਦੇ ਆ ਤੇ ਉਹਨਾਂ ਦੀ ਹਾਲਤ ਬਹੁਤ ਉੱਥੇ ਖਸਤਾ। ਕਈ ਵਾਰੀ ਉਹਨਾਂ ਤੇ ਨਜਾਇਜ਼ ਕੇਸ ਪਾ ਕੇ ਜਾਂ ਚੋਰੀ ਦਾ ਕੇਸ ਪਾ ਕੇ ਉਹਨਾਂ ਨੂੰ ਰੱਖ ਲੈਂਦੇ ਆ, ਜਿਹਦੇ ਵਿੱਚ ਉਹਦਾ ਕੋਈ ਆਧਾਰ ਨਹੀਂ ਹੁੰਦਾ, ਸਿਰਫ ਇਸੇ ਕਰਕੇ ਵੀ ਅਗਲੇ ਨੂੰ ਖਰਾਬ ਕਰਨ ਦੇ ਵਾਸਤੇ ਉਹ ਕਰਦੇ ਆ। ਸਾਡੇ ਕੋਲ ਇੱਕ ਲੜਕੀ ਜਿਹੜੀ ਆ ਓਮਾਨ ਤੋਂ ਜਿਹੜੀ ਹੈਗੀ ਆ ਆਈ ਵਾਪਸ, ਜਿਹੜੀ 2023 ਦੇ ਵਿੱਚ ਗਈ ਸੀ ਤੇ 60,000 ਰੁਪਈਆ ਟਰੈਵਲ ਏਜੰਟ ਨੇ ਇਹਦੇ ਕੋਲ ਲਿਜਾਣ ਵਾਸਤੇ ਲਿਆ ਸੀ ਤੇ 30,000 ਤਨਖਾਹ ਦੱਸੀ ਸੀ ਵੀ ਤੈਨੂੰ ਮਹੀਨੇ ਦੀ 30,000 ਤਨਖਾਹ ਮਿਲੂਗੀ। ਪਰ ਇੱਕ ਵਧੀਆ ਪਰਿਵਾਰ ਦੇ ਵਿੱਚ ਵੀ ਉੱਥੇ ਤੁਹਾਨੂੰ ਕੰਮ ਦਿਖਾਵਾਂਗੇ ਜਿੱਥੇ ਕੰਮ ਤੇ ਲਾਉਣਾ, ਤੇ ਇਹੋ ਜਿਹੇ ਵਾਅਦੇ ਉਹਨਾਂ ਨੇ ਜਿਹੜਾ ਸੀਗਾ ਇਹ ਉਹਨਾਂ ਨੇ ਅੱਗੇ ਜਾ ਕੇ ਕਿਸੇ ਪਰਿਵਾਰ ਨੂੰ ਵੇਚ ਦਿੱਤਾ। ਇਹ ਲੜਕੀ ਨੂੰ 3 ਮਹੀਨੇ ਬਾਅਦ ਪਤਾ ਲੱਗਾ ਕਿ ਮੈਨੂੰ ਤਾਂ ਵੇਚ ਦਿੱਤਾ ਗਿਆ। ਇਹ ਇਸ ਉਹਨਾਂ ਨੂੰ ਜਦੋਂ ਉਹਨੂੰ ਵਾਪਸ ਲਿਆਉਣ ਦਾ ਕਹਿੰਦੇ ਸੀ, ਉਹ 2 ਲੱਖ ਰੁਪਈਆ ਮੰਗਦੇ ਸੀ ਵੀ 2 ਲੱਖ ਰੁਪਈਆ ਦਿਓ, ਅਸੀਂ ਤਾਂ ਇਹਨੂੰ ਵਾਪਸ ਭੇਜਾਂਗੇ। ਸੋ ਇਹ ਲੜਕੀ ਨੇ ਇਹੋ ਜਿਹੇ ਇਲਜ਼ਾਮ ਵੀ ਲਾਏ ਆ ਕਿ ਜਦੋਂ ਉੱਥੇ ਕੰਮ ਕਰਾਉਣ ਦੇ ਨਾਲ ਨਾਲ ਉਹ ਕੁੱਟਦੇ ਵੀ ਸੀ ਤੇ ਉਹਦੇ ਨਾਲ ਧੱਕੇਸ਼ਾਹੀ ਕਰਨ ਦੀ ਵੀ ਕੋਸ਼ਿਸ਼ ਕਰਦੇ ਸੀਗੇ, ਉਹਦੇ ਨਾਲ ਹੱਥੋਂ ਪਾਈ ਵੀ ਹੁੰਦੇ ਸੀ, ਜਿਹੜਾ ਕਿ ਬਹੁਤ ਦੁਖਦਾਈ ਹੈ। ਤੇ ਇਹਨੇ ਸਿਰਫ 2-3 ਮਹੀਨੇ ਕੰਮ ਕੀਤਾ ਤੇ ਉਦੋਂ ਮਗਰੋਂ ਜਿਹੜਾ ਹੈਗਾ ਇਹ ਲੜਕੀ ਜਿਹੜੀ ਆ ਹਫਤਾ ਜਿਹੜੀ ਹੈ ਕਿ ਓਮਾਨ ਤੋਂ ਪਹਿਲਾਂ ਹੀ ਵਾਪਸ ਆਈ, ਹਫਤਾ ਹਫਤਾ ਪਹਿਲਾਂ ਹੀ। ਸੋ ਇਹਨੇ ਉੱਥੇ ਜੇਲ੍ਹ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈਗਾ ਸਾਲ ਡੇਢ, 8-9 ਮਹੀਨੇ ਨੂੰ ਉੱਥੇ ਰਹਿਣਾ ਪਿਆ, ਕਿਉਂਕਿ ਇਹਦੇ ਉੱਤੇ ਵੀ ਇਲਜ਼ਾਮ ਲਾ ਦਿੱਤਾ ਸੀ, ਉਹਦੇ ਪੈਸੇ ਜੁਰਮਾਨਾ ਜਿਹੜਾ ਸੀਗਾ ਇਹਨੂੰ ਕਰ ਦਿੱਤਾ ਸੀ ਕੋਰਟ ਨੇ। ਉਹਨੂੰ ਫਿਰ ਉੱਥੇ ਰਹਿ ਕੇ ਉਹ ਜੁਰਮਾਨਾ ਕੋਰਟ ਤੋਂ ਮਾਫ ਕਰਾਉਣ ਵਾਸਤੇ 8-9 ਮਹੀਨੇ ਐਮਬੈਸੀ ਦੇ ਵਿੱਚ ਹੀ ਉੱਥੇ ਰਹੀ। ਸੋ ਹੁਣ ਇਹ ਵਾਪਸ ਆਈ ਹੈ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਨ੍ਹਾਂ ਨੇ ਇਹਦੀ ਮਦਦ ਵੀ ਕੀਤੀ ਹੈ, ਜਿਹਦੇ ਨਾਲ ਕਰਕੇ ਇਹਦਾ ਉੱਥੇ ਕੇਸ ਜਿਹੜਾ ਸੀਗਾ ਉਹਦਾ ਵੀ ਸੋਲਵ ਕਰਵਾਇਆ। ਸੋ ਅਸੀਂ ਤਾਂ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਨੂੰ ਜਿਹੜਾ ਹੈਗਾ ਇਹੋ ਜਿਹੇ ਏਜੰਟਾਂ ਦੇ ਮਗਰ ਲੱਗ ਕੇ ਜਿਹੜੇ ਤੁਹਾਨੂੰ ਇਹੋ ਜਿਹਾ ਝਾਂਸਾ ਦਵਾਉਂਦੇ ਵੀ ਉੱਥੇ ਇੰਨੇ ਪੈਸੇ ਮਿਲਣਗੇ, ਆਹ ਕਰਨਗੇ। ਅਰਬ ਮੁਲਕਾਂ ਦੇ ਵਿੱਚ ਲੜਕੀਆਂ ਦਾ ਬਹੁਤ ਬੁਰਾ ਹਾਲ ਆ। ਅੱਗੇ ਵੀ ਹਰ ਵਾਰੀ ਅਸੀਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਕਿ ਕਿਸੇ ਬੱਚੀਆਂ ਨੂੰ ਆਪਣਿਆਂ ਨੂੰ ਅਰਬ 'ਚ ਨਾ ਭੇਜੋ, ਕਿਉਂਕਿ ਜੇ ਜਾਣਾ, ਅਸੀਂ ਨਹੀਂ ਕਹਿੰਦੇ ਬਾਹਰ ਜਾਣਾ ਕੋਈ ਗੁਨਾਹ ਵਾ, ਸਾਨੂੰ ਜਾਣਾ ਵੀ ਜਿੱਥੇ ਵਰਕ ਪਰਮਿਟ ਤੇ ਜਾਓ, ਸਹੀ ਵੀਜ਼ੇ ਤੇ ਜਾਓ, ਜਿਹੜੇ ਮਰਜ਼ੀ ਮੁਲਕ ਨੂੰ ਜਾਓ, ਪਰ ਕਈ ਵਾਰ ਆਪਾਂ ਠੱਗ ਟਰੈਵਲ ਏਜੰਟਾਂ ਦੇ ਹੱਥੇ ਚੜ੍ਹ ਕੇ ਜੋ ਹਾਲ ਮਗਰੋਂ ਉੱਥੇ ਅਣਮਨੁੱਖੀ ਵਤੀਰਾ ਹੁੰਦਾ ਤੇ ਫਿਰ ਉਹ ਬੜਾ ਦੁਖਦਾਈ ਹੁੰਦਾ। ਸੋ ਖਾਸ ਕਰਕੇ ਜਦੋਂ ਲੜਕੀਆਂ ਇਸ ਪੀੜਾ ਦੇ ਵਿੱਚੋਂ ਲੰਘਦੀਆਂ ਤੇ ਉਹਦਾ ਜਿੱਥੇ ਉਹ ਤਾਂ ਆਪ ਤਾਂ ਪੀੜਾ ਝੱਲਦੇ ਆ, ਉੱਥੇ ਪਿੱਛੇ ਪਰਿਵਾਰ ਨੂੰ ਵੱਡੀ ਪੀੜਾ ਹੁੰਦੀ ਹੈ, ਕਿਉਂਕਿ ਜਿਹਨਾਂ ਦੀ ਬੱਚੀ ਬਾਹਰ ਜਾ ਕੇ ਇਹੋ ਜਿਹੇ ਹਾਲਾਤਾਂ 'ਚ ਫਸ ਜਾਂਦੀ ਹੈ, ਪਿੱਛੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੁੰਦਾ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਜੇ ਜਾਣਾ ਵੀ ਹੈ ਤੇ ਇਹੋ ਜਿਹੇ ਠੱਗ ਟਰੈਵਲ ਏਜੰਟਾਂ ਦੇ ਪਿੱਛੇ ਲੱਗ ਕੇ ਜਿਹੜਾ ਹੈਗਾ ਉਹ ਜਿਹੜਾ ਹੈਗਾ ਨਾ ਆਓ।
ਬਾਬਾ ਜੀ, ਹਮੇਸ਼ਾ ਤੋਂ ਦੇਖਿਆ ਗਿਆ ਹੈ ਕਿ ਤੁਸੀਂ ਅਰਬ ਦੇਸ਼ਾਂ ਦੇ ਇਸ ਭਿਆਨਕ ਚੰਗੁਲ ਤੋਂ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ, ਹਮੇਸ਼ਾ ਯਤਨਸ਼ੀਲ ਰਹੇ ਹੋ। ਇਹ ਲੰਮੇ ਸਮੇਂ ਬਾਅਦ ਇਹ ਮਾਮਲਾ ਆਇਆ ਹੈ ਕਿ ਇਸ ਤੋਂ ਪਹਿਲਾਂ ਵੀ ਲਗਾਤਾਰ ਮਾਮਲੇ ਜਿਹੜੇ ਉੱਥੋਂ ਆ ਰਹੇ ਸੀਗੇ, ਇਹ ਲੰਬੇ ਸਮੇਂ ਬਾਅਦ ਹੈ, ਤੁਹਾਨੂੰ ਲੱਗਦਾ ਕਿ ਫਰਕ ਪੈਣਾ ਹੁਣ ਸ਼ੁਰੂ ਹੋ
ਜੀ। ਨਹੀਂ, ਅੱਗੇ ਨਾਲੋਂ ਫਰਕ ਪਿਆ। ਅੱਗੇ ਤੇ 5-6 ਜਿਹੜੇ ਕੇਸ ਹਰ ਮਹੀਨੇ ਵਾਪਸ ਆਉਂਦੇ ਸੀਗੇ ਸਾਡੇ ਕੋਲ, ਹੁਣ ਕਿਸੇ ਮਹੀਨੇ 2 ਆਉਂਦੇ ਆ, ਕਿਸੇ ਮਹੀਨੇ 1 ਆਉਂਦਾ। ਇਹ ਵੀ ਕਾਫੀ ਚਿਰ ਪਹਿਲਾਂ ਦਾ ਜਿਹੜਾ ਹੈਗਾ ਜਿਹੜੇ ਹੈਗੇ ਆ ਇਹਨਾਂ ਦਾ ਕੇਸ ਸਾਡੇ ਕੋਲ ਆਇਆ ਸੀ। ਸੋ ਇਹਦੇ ਨਾਲ ਉਹਨਾਂ ਨੇ ਉੱਥੇ ਦੱਸਿਆ ਕਿ 50 ਹੋਰ ਵੀ ਲੜਕੇ ਲੜਕੀਆਂ ਉੱਥੇ ਫਸੇ ਹੋਏ ਹੈਗੇ ਆ, ਕਿਉਂਕਿ ਜਿਨ੍ਹਾਂ ਦੇ ਉੱਤੇ ਜਿੱਦਾਂ ਪਿੱਛੋਂ ਪ੍ਰੈਸ਼ਰ ਪੈਂਦਾ ਵੀ ਜਿਹੜਾ ਹੈਗਾ ਇਹਨੂੰ ਭੇਜੋ, ਤੇ ਫਿਰ ਕੋਈ ਨਾ ਕੋਈ ਉਹ ਚੋਰੀ ਦਾ ਇਲਜ਼ਾਮ ਲਾ ਕੇ ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਨੂੰ ਫੜਾ ਦਿੰਦੇ ਆ।
ਚਾਹੇ ਉਹਦੇ ਵਿੱਚ ਸਾਬਤ ਹੋਵੇ ਜਾਂ ਨਾ ਹੋਵੇ, ਪਰ ਉਹ ਬੰਦਾ ਉੱਥੇ ਫਸ ਜਾਂਦਾ। ਉਹਦੇ ਉੱਤੇ ਐਮਬੈਸੀ ਵੀ ਕੋਈ ਜਿਹੜੀ ਹੈਗੀ ਆ ਉਹ ਕਾਰਵਾਈ ਨਹੀਂ ਕਰ ਸਕਦੀ, ਕਿਉਂਕਿ ਉਹ ਕਹਿੰਦੇ ਕੋਰਟ ਦਾ ਕੇਸ ਆ। ਇਸੇ ਲੜਕੀ ਦਾ ਵੀ ਇਹਨੂੰ 7-8 ਮਹੀਨੇ ਉੱਥੇ ਰਹਿਣਾ ਪਿਆ ਤੇ ਕੋਰਟ ਨੇ ਉਹ ਜਿਹੜਾ ਇਹਨਾਂ ਨੂੰ ਜੁਰਮਾਨਾ ਕੀਤਾ ਸੀ ਮਾਫ ਕੀਤਾ ਤੇ ਤਾਂ ਲੜਕੀ ਵਾਪਸ ਆਈ। ਇਸੇ ਤਰ੍ਹਾਂ ਦੇ ਹੋਰ ਵੀ ਜਿਹੜੇ ਹੈਗੇ ਆ, ਕਿਉਂਕਿ ਜਦੋਂ ਕੋਈ ਹੋਰ ਉਹਨਾਂ ਨੂੰ ਨਹੀਂ ਲੱਭਦਾ ਫਿਰ ਚੋਰੀ ਦਾ ਕੇਸ ਪਾ ਕੇ ਜਿਹੜਾ ਹੈਗਾ ਉਹਨਾਂ ਨੂੰ ਅੰਦਰ ਕਰਵਾ ਦਿੰਦੇ। ਤੇ ਉਹਨਾਂ ਦੀ ਜੇਲ੍ਹਾਂ ਦਾ ਪਤਾ ਹੀ ਹੈ ਉਸ ਮੁਲਕ ਦੀਆਂ ਜਿਹੜੀਆਂ ਹੈਗੀਆਂ, ਬੜੀ ਪੀੜਾ ਹੈਗੀ ਆ ਉੱਥੇ। ਖਾਣ ਪੀਣ ਵਾਲਾ ਵੀ ਬੜਾ, ਆਮ ਬੰਦੇ ਜਿਹੜੇ ਸਾਡੇ ਇਧਰ ਵੈਜੀਟੇਰੀਅਨ ਆ ਉਹ ਤਾਂ ਉੱਥੇ ਕੰਮ ਹੀ ਨਹੀਂ ਕਰ ਸਕਦੇ। ਸੋ ਇਹੋ ਜਿਹੇ ਨਿਰੇ ਪੈਸਿਆਂ ਨੂੰ ਨਹੀਂ ਦੇਖਣ ਦੀ ਲੋੜ, ਨਾਲ ਉਹਦੇ ਦੇਖੋ ਵੀ ਕਿ ਅਸੀਂ ਜਾ ਕਿੱਥੇ ਰਹੇ ਹਾਂ, ਉੱਥੇ ਹਾਲਾਤ ਕਿਹੋ ਜਿਹੇ ਆ, ਸਾਨੂੰ ਬਚਣ ਦੀ ਲੋੜ ਆ।